ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਹੀਫਰ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰੇ ਆ ਗਈਆਂ ਬਈ ਟੌਪ ਕੁਆਲਿਟੀ ਦੀਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਅਮਨੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਅਮਨੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ, ਪੂਰਾ ਠੀਕ ਠਾਕ ਵੀਰੇ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜੀ।
ਨੇੜੇ ਪਿੰਡ ਬਾਈ।
ਨੇੜੇ ਪੈ ਹਿੰਮਤਪੁਰਾ ਨਿਹਾਲ ਸਿੰਘ ਵਾਲਾ, ਇੱਧਰੋਂ ਬੱਧਨੀ ਕਲਾ, ਇੱਧਰੋਂ ਲੱਖਾ ਚੱਕਾ ਠੂਰ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ
ਆਪਣੇ ਕੱਲ੍ਹ ਨੂੰ ਨਵਾਂ ਸਾਲ ਵੀ ਆ।
ਹਾਂਜੀ, ਕੱਲ ਸੁੱਖ ਨਾਲ ਕੱਲ ਵੀ ਪਾਉਣੀਆਂ ਸੀ ਬੱਚੀਆਂ ਤਾਂ ਆਪਾਂ, ਸੱਤ ਬੱਚੀਆਂ ਕੱਲ ਪੈ ਗਈਆਂ ਤਕਰੀਬਨ ਬਾਬੇ ਦੀ ਕਿਰਪਾ ਨਾਲ।
ਹੂੰ ਠੀਕ ਆ। ਤੇ ਫਿਰ ਆਫਰ ਲਾਏਗਾ ਅੱਜ?
ਹਾਂ, ਇਹ ਬਾਈ ਮਗਰੋਂ ਆਈਆਂ, ਅੱਜ ਬੱਚੀਆਂ ਹੀ ਰਹਿ ਗਈਆਂ ਦੋ। ਜਿਹੜੇ ਬੱਚੇ ਬੱਚੀਆਂ ਆਈਆਂ ਬਹੁਤ ਚੰਗੀਆਂ, ਇੱਕ ਬੱਚੀ ਬਹੁਤ ਚੰਗੀ ਜੁਪੀਟਰ ਦੀ ਆਈ ਹੈ, ਬਹੁਤ ਟੌਪ ਦੀ, ਜਿਹਨੇ ਘਰੇ ਲਾਉਣੀ ਹੈ, ਜਿਹਨੇ ਗਾਂਹ ਬੱਚੇ ਲੈਣੇ ਪੂਰੇ।
ਤੇ ਅੱਜ ਫਿਰ ਆਫਰ ਦੇਵੇਂਗਾ ਕੱਲ ਤੇ?
ਹਾਂਜੀ, ਪੂਰਾ ਆਫਰ ਦੇਵਾਂਗੇ ਜੀ। ਹੋਰ ਦੱਸ, ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ ਵੀਰੇ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਸੋਨੂੰ ਵੀ ਬਾਈ। ਤੇ ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰਦੀ ਆਪਣੇ।
ਹਾਂਜੀ ਹਾਂਜੀ ਇਹ ਜਰਸੀ ਬੱਚਾ ਵੀਰੇ, ਆਪਾਂ ਘਰੇਲੂ ਘਰੋਂ ਮਾਲ ਲਿਆ, ਕੋਈ ਆਇਆ ਨਹੀਂ ਬਈ ਕਹਿ ਦਈਏ ਵੀ ਆਪਾਂ ਫਾਰਮ ਚੋਂ ਲਿਆ, ਫਲਾਨਾ ਆ ਗਿਆ ਵੇਚਣ ਦੇ ਮਾਰੇ।
ਹੂੰ ਹੂੰ ਲੈ ਕੁਆਲਿਟੀ ਦੇਖ ਬੱਚੇ ਦੀ, ਹੈ ਨਾ।
ਦੇਖ ਲੈ ਬੱਚੀ, ਕੁਆਲਿਟੀ ਉਹਨਾਂ ਨੇ ਦੱਸਿਆ ਤੀਹ ਪਲੱਸ ਗਈ ਹੈ ਬੱਚੀ, ਇਹ ਨਹੀਂ ਹੈਗਾ।
ਹੂੰ ਰੰਗ ਰੂਪ ਵਾਲਾ ਬੱਚਾ ਹੈਗਾ, ਕਿਆ ਬਾਤ ਆ।
ਲਓ
ਝੋਲੀ ਝਾਲੀ ਦਿਖਾ ਦੀ ਮਾੜੀ ਜਿਹੀ ਆਪਣੇ ਰੋਕੀ।
ਲੈ ਝੋਲੀ ਦੇਖ ਲੈ, ਇੱਕ ਨੰਬਰ ਝੋਲੀ ਹੋਊ ਬੱਚੀ ਦੀ।
ਲੈ ਬਾਹਲੀ ਚੰਗੀ ਝੋਲੀ ਆ, ਹਨਾ।
ਹੋਰ ਦੱਸ ਲੈ, ਹਲੇ ਅੱਠਾਂ ਮਹੀਨਿਆਂ ਦੀ ਬੱਚੀ ਹੈ ਲੈ, ਜਿਹਨੇ ਘਰੇ ਲਾ ਕੇ ਸਾਂਭਣੀ ਨਾ, ਦੁੱਧ ਵੀ ਮੱਝਾਂ ਵਰਗਾ ਜੇ ਜੀ ਮੈਂ ਲੈ ਲਈ ਉਹ ਜੀ ਬੱਚੀ, ਉਹਦਾ ਬੱਚੇ ਤੁਰੀ ਫਿਰਦੀ ਬਣ ਜਾਣੀ ਯਾਰ।
ਕਿਆ ਬਾਤ ਆ, ਰੰਗ ਰੂਪ ਬੱਚੇ ਦਾ। ਹੂੰ ਸਹੀ ਗੱਲ ਆ ਬਾਈ, ਜਿਹੀ ਜਿਹੀ ਮੱਝ ਨਾਲ ਹੀ। ਬਾਕੀ ਗੁੱਤ ਗੱਤ ਬਹੁਤ ਆ ਨਾ ਬੱਚੇ ਦੇ।
ਬਹੁਤ ਕੁੱਦ ਆ ਯਾਰ। ਹੁਣ ਪਰਮਾਤਮਾ ਦੀ ਕਿਰਪਾ ਨਾਲ ਉਦਣ ਆਪਾਂ ਤੋਂ ਪਿਛਲੇ ਸਾਲ ਗਏ ਛਿਆਲੀ ਬੱਚੀਆਂ ਲੈ ਗਏ ਸੀ, ਬੰਦੇ ਨੇ ਫਾਰਮ ਬਣਾ ਲਿਆ ਉਹਨਾਂ ਛਿਆਲੀਆਂ ਬੱਚੀਆਂ ਨਾਲ ਆਪਣਾ।
ਹੂੰ ਹੂੰ
ਕਹਿੰਦਾ ਬਾਬੂ ਜੀ ਨੇ ਪਾਲਣੀਆਂ ਬਈ ਸ਼ੌਂਕ ਨਾਲ ਪਾਲਦਾ ਅਗਲਾ।
ਸਹੀ ਆ ਬਾਈ।
ਬਾਕੀ ਆਪਣੇ ਭਾਅ ਬਹੁਤ ਲੋਟ ਹੁੰਦੇ ਆ, ਹਰੇਕ ਬੰਦਾ ਕਹਿੰਦਾ ਬਾਈ।
ਕੀ ਮੁੱਲ ਆ ਇਹਦਾ ਫਿਰ ਆਪਣੇ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਆਪਾਂ?
ਹੂੰ
ਇਹ ਪਚਾਸੀ ਸੌ ਦੀ ਬੱਚੀ ਦੇ ਦੇਣੀ ਆ, ਉਹਦੇ ਚ ਮਾਨਤਾਨ ਕਰ ਦਾਂਗੇ ਬਾਈ।
ਪਚਾਸੀ ਸੌ ਦੀ। ਚੱਕੋ ਬਾਈ, ਪਚਾਸੀ ਸੌ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦੇਣਾ।
ਹਾਂਜੀ, ਮਾਨਤਾਨ ਕਰ ਦੇਣਾ ਬੱਚੀ ਜਿਹਨੇ ਸ਼ੌਂਕ ਨਾਲ ਪਾਲਣੀ। ਹਾਂਜੀ, ਦੋ ਨੰਬਰ ਤੇ ਬੱਚਾ ਬ- ਬੱਚੀ, ਇਹ ਵੀ ਅੱਠਾਂ ਮਹੀਨਿਆਂ ਦੀ ਬੱਚੀ ਆ।
ਹੂੰ ਦੋ ਨੰਬਰ ਤੇ ਆਪਣੇ ਝੋਲੀ ਦਿਖਾ ਦਈਏ ਪਹਿਲਾਂ ਤਾਂ।
ਲੈ ਦੇਖ ਲਓ, ਚਾਰ ਹੀ ਥਣ ਵੀਰੇ।
ਕਿਆ ਬਾਤ, ਚਾਰ ਥਣ ਹਨਾ, ਦੰਦੋਂ ਸਾਰੇ ਖੀਰੇ।
ਹਾਂਜੀ ਹਾਂਜੀ, ਖੀਰੇ ਖੀਰੇ
ਠੀਕ ਆ, ਦੰਦੋਂ ਬਾਈ ਕਹਿੰਦਾ ਸਾਰੀਆਂ ਖੀਰੀਆਂ।
ਉਹ। ਹਾਂਜੀ ਹਾਂਜੀ
ਕੁਆਲਿਟੀ ਦੇਖੋ ਬੱਚੇ ਦੀ, ਇਹਦੀ ਵੀ ਕਾਲੇ ਰੰਗ ਦਾ ਬੱਚਾ।
ਹਾਂਜੀ, ਲਓ।
ਅੱਜ ਤਾਂ ਬੱਚੇ ਵੀ ਬਾਈ ਕੋਲੇ ਬਾਈ ਚਾਰ ਹੀ ਆ, ਤੇ ਬਾਈ ਕਹਿੰਦਾ ਲਾ ਵੀ ਆਫਰ ਹੀ ਦੇਣਾ ਇਹਨਾਂ ਤੇ ਅੱਜ।
ਹਾਂਜੀ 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 ਹਾਂਜੀ
ਹੂੰ ਤੋਰਾ ਤਾਰਾ ਚੈੱਕ ਕਰਵਾਉਣਾ ਬੱਚੇ ਦਾ ਬਾਈ, ਇੱਕ ਨੰਬਰ ਆ, ਪੂਰਾ ਸਮਿਆ ਪਲਿਆ।
ਹਾਂਜੀ, ਪੂਰਾ ਮੁੱਲ ਦਾ ਕਿੰਨਾ ਕਰਾ ਲਈਏ ਵੀਰੇ?
ਮੁੱਲ ਇਹਦਾ ਆਪਣੇ? ਹੂੰ
ਜੋੜਾ ਪੰਦਰਾਂ ਹਜ਼ਾਰ ਦਾ ਕਰ ਦੇਣਾ, ਇਹ ਵੀ ਅੱਠ ਹਜ਼ਾਰ ਦੀ ਬੱਚੀ ਦੇ ਦੇਣੀ।
ਹਾਂ, ਚੱਕੋ ਬਾਈ, ਅੱਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਇਹ ਦੇ ਦੇਣੀ ਆ।
ਹਾਂਜੀ ਹਾਂਜੀ,
ਤੇ ਅੱਜ ਬਾਈ ਕਹਿੰਦਾ ਵੀ ਮੁੱਲ ਜਮਾ ਖਿੱਚ ਕੇ ਕਰਾਂਗੇ, ਇਕੱਠਿਆਂ ਦਾ ਵੀ ਬਾਈ ਕਹਿੰਦਾ ਮੁੱਲ ਕਰਾਂਗੇ।
ਇਕੱਠੀਆਂ ਦਾ ਮੁੱਲ ਕਰ ਹੀ ਦੇਣਾ, ਜਦੋਂ ਦੇਖੀ ਚੱਲ ਤੂੰ ਬਾਬੇ ਦੀ ਕਿਰਪਾ ਨਾਲ।
ਠੀਕ ਆ। ਤੇ ਤਿੰਨ ਨੰਬਰ ਤੇ ਆਪਣੇ?
ਹਾਂਜੀ, ਇਹ ਬੱਚੀ ਬਈ ਦੰਦਾਂ 'ਚ ਹੀ ਆ ਬੱਚੀ।
ਹੂੰ, ਝੋਲੀ ਦੇਖ ਯਾਰ,
ਐਰ ਸ਼ਹਿਰ 'ਚ ਬੱਚੀ ਪੈ ਜਾਂਦੀ ਆ, ਚਾਰ ਹੀ ਥਾਣਾ।
ਝੋਲੀ ਬੜੀ ਚੰਗੀ ਆ ਹਨਾ
ਹਾਂ, ਜਮਾ ਘਰੇਲੂ ਘਰੋਂ ਮੱਛੀ ਲਈ ਆਪਾਂ,
ਬਾਈ। ਅਗਲਾ ਕਹਿੰਦਾ ਐਰ ਸੈਰ ਲੈਣੀ ਆ, ਐਰ ਸੈਰ ਵੀ ਮਿਲ ਜੂ ਅੱਜ ਹਨਾ।
ਜਮਾ ਮਾੜੇ ਘਰੋਂ ਮੱਛੀ ਲਈ ਆਪਾਂ।
ਹੂੰ, ਤੇ ਹੈ ਬਈ ਐਰ ਸੈਰ ਆ। ਬੱਚੇ ਦੀ ਕੁਆਲਿਟੀ ਦੇਖੋ, ਇੱਕ ਨੰਬਰ ਕੁਆਲਿਟੀ ਆ, ਰੰਗ ਰੂਪ ਬਹੁਤ ਪਿਆਰਾ ਬਾਈ।
ਲਓ ਲੈ ਮੱਛੀ। ਹਾਂਜੀ,
ਥੋੜੀ ਜਿਹੀ ਜੇ ਹੋਰ ਚੰਗੀ ਤਰ੍ਹਾਂ ਸਮਾਈ ਹੋ ਗਈ, ਸੋਹਣਾ ਤਿਆਰ ਹੋਣਾ।
ਬੱਚੀ ਬਹੁਤ ਟੌਪ ਦੀ ਬਣੂ ਯਾਰ। ਲੈ ਮੱਛੀ ਵੱਡੀ ਬੁੱਢੀ ਬਹੁਤ ਆਇਆ ਨਹੀਂ ਯਾਰ, ਜਾਂਦੀ ਟੀਕਾ ਲੈਣ ਵਾਲੀ ਆ ਬੱਚੀ।
ਹੂੰ, ਵੱਡੀ ਵੱਡੀ ਬਹੁਤ ਆਮਣੇ ਹਨਾ। ਹੂੰ, ਤੇ ਮੁੱਲ ਅੱਜ ਇਹਦਾ ਰਹਿਣ ਦੇ
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ? ਬਾਰਾਂ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਬਾਰਾਂ ਹਜ਼ਾਰ ਰੁਪਏ ਚੋਂ।
ਹਾਂਜੀ ਬਾਈ, ਹਾਂਜੀ
ਚੱਕੋ ਬਈ, ਬਾਰਾਂ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਅੱਜ ਆਪਾਂ ਮਾਨ ਤਾਨ ਕਰ ਦਿਆਂਗੇ। ਮੁੱਲ ਨਹੀਂ ਬਾਈ ਕਹਿੰਦਾ ਬਾਹਲੇ ਕਰਨੇ, ਕਿਉਂਕਿ ਬੱਚਾ ਬਾਈ ਪਲਿਆ ਹੋਇਆ ਬੱਚਾ ਕਿ ਨਹੀਂ ਆਪਣੇ।
ਹਾਂਜੀ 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 ਹਾਂਜੀ।
ਮੁੱਲ ਬਾਈ ਜਿੰਨਾ ਮਰਜ਼ੀ ਕਰਾਈ ਚੱਲੋ, ਕਿਉਂਕਿ ਇਹੋ ਜਿਹੇ ਬੱਚਿਆਂ ਦੇ ਮੁੱਲ ਜਿੰਨੇ ਮਰਜ਼ੀ ਕਰ ਲਓ।
ਇਹੋ ਜਿਹੇ ਬੱਚੇ ਦਾ ਯਾਰ ਵੀਹ ਹਜ਼ਾਰ ਬਾਈ ਹਜ਼ਾਰ ਕਰਦਾ ਮੁੱਲ ਆਪ।
ਹੂੰ, ਤੇ ਇੱਕ ਨਾ ਤੁਹਾਨੂੰ ਲਾਸਟ ਤੇ ਚਾਰ ਨੰਬਰ ਤੇ ਤੋਹਫਾ ਦਿਖਾ ਦਿੰਦੇ ਆ।
ਤੋਹਫਾ ਹੀ ਆ ਯਾਰ, ਜੁਪੀਟਰ ਦੇ ਬੁੱਲ ਦੀ ਬੱਚੀ ਆ ਯਾਰ, ਪਿਓਰ।
ਠੀਕ ਆ
ਆਪਾਂ ਨੂੰ ਤੀਹ ਪਲੱਸ ਦੀ ਫੁੱਲ ਗਾਰੰਟੀ ਦਿੱਤੀ ਆ, ਆਪਾਂ ਪੱਚੀ ਪਲੱਸ ਦੀ ਲਿਖ ਕੇ ਗਾਰੰਟੀ ਵੀ ਦੇ ਦਾਂਗੇ ਬੱਚੀ ਦੀ ਇਹਦੀ।
ਅਮਨੇ। ਤੇ ਦੰਦੋਂ ਖੀਰੀ ਆ।
ਖੀਰੀ ਖੀਰੀ ਖੀਰੀ, ਬੱਚਾ ਦੇਖ ਤੂੰ ਕਿੰਨਾ ਟੌਪ ਦਾ, ਐ ਨਹੀਂ ਹੋਊਗਾ।
ਠੀਕ ਆ, ਦੰਦੋਂ ਬਾਈ ਖੀਰੀ ਆ ਗਈ ਰੇ ਨਾਲ, ਤੇ ਆਪਣੇ ਵੱਡੀ ਵੱਡੀ ਬਹੁਤ ਆ ਯਾਰ ਹਨਾ,
ਲਓ ਵੱਡੀ ਬਹੁਤ ਆ ਤੇਰਾ ਬੱਚੀ ਦੇ ਲੈ ਲੈ ਹਲੇ ਤੇਰਾਂ ਕੁ ਮਹੀਨਿਆਂ ਦੀ ਬੱਚੀ ਆ ਓਰੀਜਨਲ।
ਪਲੀ ਵੀ ਹੂੰ ਪਈ ਆ, ਮੈਂ ਕਹਣਾ ਬੜੀ ਪਲੀ ਵੀ ਆ।
ਪਲੀ ਸੰਭੀ ਆ ਬੱਚੀ, ਅਗਲੇ ਨੇ ਸਾਂਭੀ ਆ ਦੇ ਲੈ ਮਨ ਲਾ ਕੇ।
ਹੂੰ, ਜਿੰਦ ਜਾਣ ਵਾਲੀ ਆ ਹਨਾ।
ਲੈ ਦੇਖ ਲਓ ਲੈ, ਬੱਚੀ ਠੰਡੀ ਠੰਡੀ ਬਹੁਤ ਆ ਯਾਰ।
ਝੋਲੀ ਦਿਖਾ ਦੀ ਮੜੀ, ਰੋਕੇਗਾ ਝੋਲੀ ਆਉਣੇ ਮੈਂ ਕਹਣਾ ਝੋਲੀ ਗੱਪਣ ਵਰਗੀ ਆ ਬਾਈ।
ਲੈ ਜਿਹਨੇ ਘਰੇ ਲਾਉਣੀ ਨਾ, ਲੈ ਚਾਰ ਹੀ ਥਣ ਹੋਣਗੇ ਬੱਚੀ ਦੇ।
ਲੈ ਕਿਆ ਬਾਤ ਆ ਯਾਰ।
ਲੈ
ਆਪਣੇ ਮੁੱਲ ਤਾਂ ਨਹੀਂ ਬਾਹਲਾ ਹੋਣਾ ਇਹਦਾ?
ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ, ਲੋਕ ਲੋਕੀ ਦਾ ਇਹੋ ਜਿਹਾ ਮੁੱਲ ਬਈ ਫੋਨ ਤੇ ਕਰਦੇ ਆ ਚਾਲੀ ਕਰਦੇ ਆ ਮੁੱਲ, ਆਪਾਂ ਮੁੱਲ ਇਹਦਾ ਜਾਇਜ਼ ਜਮਾ ਲੈਣ ਦੇਣੀ ਹੋਊ।
ਹੂੰ, ਕੀ ਕਿੰਨਾ?
ਮੁੱਲ ਯਾਰ ਛੱਬੀ ਹਜ਼ਾਰ ਜਮਾਨ ਦਾ ਕਰ ਦੇਣਾ ਬੱਚੀ ਦਾ।
ਛੱਬੀ ਹਜ਼ਾਰ ਰੁਪਏ ਦਾ।
ਤੇ ਲੈ ਐਡੀ ਬੱਚੀ ਆ ਤੇ ਲੈ ਲੈ ਜਾਂਦੀ ਟੀਕਾ ਲੈਣ ਵਾਲੀ ਆ ਬੱਚੀ।
ਚੱਕੋ ਬਾਈ, ਜਿੰਦ ਜਾਣ ਵਾਲੀ ਆ। ਹੂੰ, ਲੈ ਚੱਲ ਉੱਥੇ।
ਇਹ ਹੀਟ ਚ ਆਈ ਸੀ ਉਦੋਂ, ਬੰਦੇ ਫਤਿਹਗੜ੍ਹ ਗਏ ਸੀਗੇ ਤਾਂ ਹੀਟ ਚ ਰਹਿ ਗਈ।
ਹੂੰ,
ਤੈਨੂੰ ਪਤਾ ਘਰੇ ਬੁੜੀਆਂ ਸੀ ਉਹ ਕਹਿੰਦੇ।
ਠੀਕ ਆ। ਹੂੰ, ਕੁਆਲਿਟੀ ਵਾਲਾ ਬੱਚਾ ਬਾਈ, ਰੰਗ ਰੂਪ ਵਾਲਾ, ਪ੍ਰਿੰਟ ਦੀ ਗੱਲ ਕਰੀਏ, ਸੁਨੱਖ ਬਣੇ ਗੱਲ ਕਰੀਏ, ਫੁੱਲ ਆ।
ਹਾਂ, ਇੱਕ ਡਾਕਟਰ ਵੀ ਉੱਥੇ ਹੀ ਸੀਗਾ। ਲੈ ਚਾਰੂ ਚੂਰੂ ਬੱਚੀ ਇੰਨੀ ਨਾ ਦੇ ਲੈ ਲੈ ਐ ਨੀ।
ਹੂੰ, ਲੈ ਚੱਲ ਉੱਥੇ ਦਿਖਾ ਦਈਏ ਮਾੜਾ ਜਿਹਾ ਹੋਰ ਇੱਧਰ ਨੂੰ ਤੋਰਾ।
ਲੈ ਬੱਚੀ ਤਾਂ ਕਹੂਗੀ ਯਾਰ ਜਿਹਨੇ ਇੱਕ ਨੇ ਸਾਂਭਣੀ ਆ ਯਾਰ ਬੱਚੀ ਜਦੋਂ ਤਿਆਰ, ਇਹ ਖੀਰੀ ਖੂਰੀ ਤਿਆਰ ਹੋ ਜੂ ਨਾਲੇ ਬੱਚੀ ਨਾਲ, ਇਹ ਵੀ ਤੈਨੂੰ ਦੱਸ ਦੇਣਾ।
ਸਹੀ ਆ ਬਾਈ, ਜਿੰਦ ਜਾਣ ਵਾਲੀ ਆ ਹਨਾ। ਹੂੰ, ਦੰਦੋਂ ਬਾਈ ਕਹਿੰਦਾ ਬਾਈ ਰਜਨ ਨਾਲ ਖੀਰੀ ਆ ਗਈ, ਕਹਿਣ ਦੀ ਨੀ ਬਾਹਲੀ ਜਿੰਦ ਜਾਣਾ ਵਸੀ ਜਾ ਹਨਾ।
ਖੀਰੀ ਜੀ ਤਿਆਰ ਗੱਭਣ ਪੂਰੀ ਪੂਰੀ ਪੂਰੀ।
ਹੂੰ ਹੂੰ, ਐ ਲਾ ਲਓ ਵੀ ਮੱਲਾਂ ਵਾਲਾ ਤੋਰਾ ਹੁਣ ਤੁਰਦੀ ਆ ਕਰਮ ਵਾਲੀ।
ਹਾਂ ਲੈ ਹਾਂ, ਸ਼ੌਂਕ ਨਾਲ ਰੱਖਣੀ ਜੀ ਲੈ, ਸ਼ੌਂਕ ਦਾ।
ਸਹੀ ਹੈ ਬਾਈ, ਬੰਨ ਦੇ ਆਪਣੇ, ਕੋਈ ਗੱਲ ਨਹੀਂ। ਹੈ ਬਾਈ, ਬਹੁਤ ਪਿਆਰਾ ਰੰਗ ਆ, ਥੋੜਾ ਡਰਦੀ ਵੀ ਜ਼ਰੂਰ ਆ ਕਰਮ ਵਾਲੀ ਕਿ ਨਹੀਂ ਬਾਈ?
ਲਓ ਹਾਂਜੀ ਹਾਂਜੀ, ਮੱਛੀ ਬਹੁਤ ਟੌਪ ਦੀ ਆ ਵੀਰੇ, ਐ ਨਹੀਂ ਹੈਗਾ ਮਾੜੀ ਡਰਦੀ ਆ ਬੱਚੀ
ਹੂੰ, ਲੈ ਚੱਲ ਆਪਣੇ, ਕੋਈ ਗੱਲ ਨੀ। ਹੂੰ, ਸਹੀ ਗੱਲ ਆ, ਥੋੜਾ ਡਰਦੀ ਜ਼ਰੂਰ ਆ।
ਤੇ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਝੋਲੀ ਇੱਕ ਨੰਬਰ, ਥਣ ਨਿਖੜਵਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂਜੀ ਹਾਂਜੀ ਹਾਂਜੀ।
ਚਾਰੇ ਵਸੀਆਂ ਦੇ ਕੋਈ ਬਾਈ ਫੋਟ ਨਹੀਂ ਨਾ ਸਾਂਗ।
ਲਓ ਠੰਡੀ ਇੰਨੀ ਆ ਜਿੱਥੇ ਮਰਜ਼ੀ ਖੜ ਕੇ ਲੈ, ਇਹਨੇ ਘਰੇ ਰੱਖਣੀ ਆ, ਸ਼ੌਂਕ ਨਾਲ ਰੱਖ ਲੈ ਲੈ ਬੱਚੀ।
ਓਕੇ ਆ ਬਾਈ, ਸਹੀ ਹੈ ਬਾਈ।
ਲੈ ਖੀਰੀ ਖੀਰੀ ਸੂਗੀ ਨਾਲੇ ਬੱਚੀ।
ਹੂੰ, ਮੌਜ ਨਾਲ ਛੱਡਤੀ ਹੈ ਨਾ।
ਹਾਂ, ਇੰਨੀ ਠੰਡੀ ਬੱਚੀ ਆ, ਲੈ ਲੈ ਲੈ।
ਸਹੀ ਹੈ ਬਾਈ, ਕਿਆ ਬਾਤ ਆ। ਮੁੱਲ ਵੀ ਬਾਈ ਨੇ ਬਾਈ ਇਹਦਾ ਖਿੱਚ ਕੇ ਕਰਤਾ।
ਦੁੱਧ ਵੀ ਮਈਆਂ, ਦੁੱਧ ਵੀ ਯਾਰ ਮੈਂ ਤਾਂ ਨਾ ਪੱਚੀ ਪਲੱਸ ਤੋਂ ਹੀ ਚੱਲੂ ਇਹ ਪਲੂਣ, ਇਹ ਨਹੀਂ ਹੋਊਗਾ ਕਹਿਣ ਵਾਲਾ।
ਹੂੰ ਰੰਗ ਰੂਪ ਬੜਾ ਪਿਆਰਾ, ਬਾਕੀ ਜਿੰਦ ਜਾਨ ਵਾਲੀ ਵੱਛੀ ਆ।
ਜਦੋਂ ਤਿਆਰ ਹੋਈ ਬਾਅਦ ਮੁੱਲ ਅਗਲੇ ਦਾ ਹੋਊਗਾ।
ਸਹੀ ਆ ਬਾਈ।
ਹਾਂ,
ਤੇ ਜੇ ਨਾ ਬਾਈ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ,
ਚਾਰੇ ਨਗਾਂ ਦਾ ਵੀ ਮੁੱਲ ਦੱਸ ਦਾਂਗੇ ਸੁੱਖ ਨਾਲ, ਪਰਮਾਤਮਾ ਦੀ ਕਿਰਪਾ ਨਾਲ।
ਦੱਸ ਦਿਓ ਬਾਈ ਕਿੰਨਾ ਫਿਰ ਚਾਰਾਂ ਦੇ।
ਚਾਰੇ ਨਗਾਂ ਵੀਰੇ ਪੰਜਾਹ ਹਜ਼ਾਰ ਚ ਮਾਣ ਤਾਣ ਕਰ ਦੇਣਾ ਆਪਾਂ।
ਪੰਜਾਹ ਚੋਂ ਚੱਕੋ ਬਾਈ ਚਾਰੇ ਨਗਾਂ ਨੂੰ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਏ ਤੋਂ ਮਾਨਤਾਨ ਕਰ ਦਿਆਂਗੇ ਆਏਗੇ ਨਾ।
ਹਾਂਜੀ ਵੀ ਉਹ ਹਾਂ, ਹੋਰ ਦੱਸ। ਹਾਂਜੀ।
ਧੰਨਵਾਦ ਜੀ।